ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਅਗਰ ਪਿਛਲੇ ਸਮੇਂ ਦੀ ਗੱਲ ਕਰੀਏ, ਗੁਟਕਾ ਸਾਹਿਬ ਦੀ ਬੇਅਦਬੀਆਂ ਨੂੰ ਲੈ ਕੇ ਘਟਨਾਵਾਂ ਹੁੰਦੀਆਂ ਨਜ਼ਰ ਆ ਰਹੀਆਂ ਹਨ। ਅੱਜ ਇਹ ਤਸਵੀਰ ਸਾਹਮਣੇ ਤਰਨਤਾਰਨ ਤੋਂ ਛੋਟਾ ਚੱਬੇਪਾਲ ਵਿਖੇ ਗੁਟਕਾ ਸਾਹਿਬ ਦੀ ਬੇਅਦਬੀ ਦੀਆਂ ਘਟਨਾ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਗੁਟਕਾ ਸਾਹਿਬ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਦੇਖ ਕੇ ਪਿੰਡ ਭਾਰੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਵਾਸੀਆਂ ਨੇ ਸ਼੍ਰੀ ਜਪਜੀ ਸਾਹਿਬ ਦੀ ਬਾਣੀ ਵਾਲੇ ਗੁਟਕਾ ਸਾਹਿਬ ਦੇ ਅੰਗ ਪਿੰਡ ਵਿੱਚ ਖਿਲਰੇ ਮਿਲੇ ਹਨ ਅਤੇ ਇਲਾਕੇ ਵਿੱਚ ਰੋਸ ਦੀ ਲਹਿਰ ਦੌੜ ਗਈ ਹੈ। ਲੋਕਾਂ ਨੇ ਸਤਿਕਾਰ ਸਹਿਤ ਅੰਗ ਇਕੱਠੇ ਕੀਤੇ ਗਏ ਤੇ ਗੁਟਕਾ ਸਾਹਿਬ ਦੀ ਬੇਅਦਬੀ ਜੋ ਘਟਨਾ ਵਾਪਰੀ ਹੈ, ਉਹ ਬਹੁਤ ਮੰਦਭਾਗੀ ਹੈ। ਘਟਨਾ ਨੂੰ ਪਤਾ ਚੱਲਦੇ ਹੀ ਥਾਣਾ ਚੱਬੇਵਾਲ ਦੀ ਪੁਲਿਸ ਮੌਕੇ 'ਤੇ ਪਹੁੰਚ ਗਈ ਹੈ ਅਤੇ ਪਿੰਡ ਵਿੱਚ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਐਸਪੀ ਹੈੱਡਕੁਆਟਰ ਅਜੇ ਰਾਜ ਸਿੰਘ ਜੀ ਮੌਕੇ 'ਤੇ ਪਹੁੰਚੇ ਹਨ ਅਤੇ ਉਸ ਨੂੰ ਸੁਣਾਉਣੇ ਪਿੰਡ ਵਾਸੀ ਕੀ ਕਹਿੰਦੇ ਨਜ਼ਰ ਆ ਰਹੇ ਹਨ।
ਪੂਰੇ ਪੂਰਾ ਗੁਰੂ ਅਹ ਗੁਟਕਾ ਸਾਹਿਬ ਦੀ ਬੇਅਦਬੀ ਆ, ਪਹਿਲੇ ਪੰਨੇ ਤੋਂ ਲੈ ਕੇ ਅਖੀਰਲੇ ਤੱਕ।
ਕੀ ਕੋਈ ਕਿਸੇ ਸ਼ੱਕ ਕੀਤਾ ਜਾਂ ਜਾਂ ਕੋਈ ਤੁਹਾਨੂੰ ਕੋਈ
ਸ਼ੱਕ ਤੇ ਹੁਣ ਹਾਲੇ ਕੁਝ ਵੀ ਨਹੀਂ ਕਹਿ ਸਕਦੇ। ਅੱਜ ਕੱਲ੍ਹ ਪੁੱਛਣਾ ਦੇਣ ਵਾਲੇ ਵੀ ਇਹ ਕਰੀ ਜਾਂਦੇ ਆ, ਦੂਜੇ ਧਰਮਾਂ ਦੇ ਸ਼ਰਾਰਤਾਂ ਕਰਦੇ ਆ। ਬਾਕੀ ਦੇਖਦੇ ਆ ਜੀ ਗੁਰਦੁਆਰਾ ਕਮੇਟੀ ਵੱਲੋਂ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ, ਹੁਣ ਕੀ ਮੰਗ ਕਰਦੇ?
ਮੰਗ ਪੁਲਿਸ ਕਾਰਵਾਈ ਕਰੇ, ਆਪਣੇ ਵੱਲੋਂ ਪਿੰਡ ਤੌਰ ਤੇ ਅਸੀਂ ਗਏ ਕਰਨ ਦੀ। ਜਿਹੜਾ ਦੱਸੂਗਾ ਇੱਕ ਲੱਖ ਰੁਪਈਆ ਇਨਾਮ ਰੱਖਿਆ ਜੀ ਉਹਦੇ ਲਈ। ਹੁਣ ਇਹ ਪਿੰਡ ਵਾਲਿਆਂ ਨੇ ਸਾਰਿਆਂ ਨੇ, ਸਰਪੰਚ ਸਾਹਿਬ, ਗੁਰਦੁਆਰਾ ਕਮੇਟੀ ਦੀ ਸਹਿਮਤੀ ਨਾਲ ਕਿ ਜੇ ਕੋਈ ਦੱਸਦਾ ਹੈ, ਜੇ ਕਿਸੇ ਨੂੰ ਪਤਾ ਆ ਕਿਹਨੇ ਸ਼ਰਾਰਤ ਕੀਤੀ ਹੈ, ਉਹਨੂੰ ਇੱਕ ਲੱਖ ਰੁਪਈਆ ਦਿੱਤਾ ਦਿੱਤਾ ਜਾਊਗਾ ਤੇ ਨਾਲ ਗੁਪਤ ਵੀ ਰੱਖਿਆ ਜਾਊਗਾ।
Thank
ਹੈਲੋ।
ਵਾੜ ਕੇ ਆਹ ਦੱਸੀ ਜਗ੍ਹਾ ਦੇ ਉੱਤੇ ਸੁੱਟੇ ਹੋਏ ਨੇ ਮੋਟਰ ਲਾ ਕੇ। ਇਹਨਾਂ ਨੇ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਹੈ ਕਿ ਜਿਹੜੀ ਨਰੇਗਾ ਦੀ ਜਿਹੜੀ ਬਾਕੀ ਬੰਦੇ ਵੀ ਰਹਿੰਦੇ ਸੀ, ਪਿੰਡ ਵਾਲੇ ਵੀ ਸਾਰੇ ਕਵਰ ਕਰਨ ਲੱਗੇ ਹੋਏ ਆ। ਅਸੀਂ ਹਰ ਇੱਕ ਪਿੰਡ ਦੀ ਗਲੀ ਤੇ ਹੋਰ ਜਿਹੜਾ ਆਸੇ-ਪਾਸੇ ਖਾਲੀ ਜਗ੍ਹਾ ਉਹਨੂੰ ਚੈੱਕ ਕਰ ਰਹੇ ਹਾਂ ਵੀ ਉਸ ਜਗ੍ਹਾ ਦੇ ਉੱਤੇ ਨਾ ਕੋਈ ਮਹਾਰਾਜ ਦੇ ਸਰੂਪ ਦੇ ਆ- ਗੁਟਕਾ ਸਾਹਿਬ ਦੇ ਅੰਗ ਨਾ ਖਿਲਰੇ ਪਏ ਹੋਣ।
ਜੀ ਜੀ ਬਿਲਕੁਲ।
ਇਹਨਾਂ ਨੇ ਪ੍ਰੋਪਰ ਪੁਲਿਸ ਦੇ ਨਾਲ ਸਹਿਯੋਗ ਕਰਕੇ ਅਸੀਂ ਜਿਹੜੇ ਅੰਗ ਸਾਨੂੰ ਮਿਲੇ ਨੇ ਉਹਨਾਂ ਨੂੰ ਸਰੂਪਾ ਸਾਹਿਬ ਦੇ ਵਿੱਚ ਪੁਲਿਸ ਸਟੇਸ਼ਨ ਲੈ ਗਏ ਹਾਂ। ਬਾਕੀ ਇਹ ਜਿਵੇਂ ਕਹਿਣਗੇ ਉਹਨਾਂ ਦੇ ਮੁਤਾਬਕ ਕਹਿਣ ਦੇ ਕਾਰਵਾਈ ਅਮਲ ਚ ਲਿਆ ਜਾਊ।
ਕੀ ਪਿੰਡ ਵਾਲੇ ਸਰ ਕੀ ਆਂਦੇ, ਕੋਈ ਬਾਹਰੋਂ ਸ਼ਰਾਰਤ ਕੀਤੀ ਗਈ ਕਿਸੇ ਨੇ?
ਇਹ ਤੁਹਾਡੇ ਕੋਲ ਫੜੇ ਨੇ ਜੀ।
ਹਾਂਜੀ ਜੀ
ਤੁਸੀਂ ਕਾਈਂਡਲੀ ਜੇ ਇਹਨਾਂ ਨੂੰ ਇਹ ਸਵਾਲ ਪੁੱਛ ਲੂੰਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ।
ਜੀ ਜੀ
ਪਿੰਡ ਦੀ ਕਮੇਟੀ ਸਾਡੇ ਨਾਲ ਆਪ ਖੜੀ ਹੈ ਜੀ।
ਠੀਕ ਹੈ ਜੀ।